ਹੋ ਕਈਆਂ ਪਿੰਡਾਂ ਵਿੱਚ ਸੱਤ ਸੱਤ ਗੁਰੂ ਘਰ, ਆਪੇ ਸੋਚ ਲੋ ਕਿੰਨਾ ਕੁ ਏਕਾ ਹੋਊਗਾ। ਕਿਸੇ ਵੀ ਧਰਮ ਦੇ ਜੋ ਪਾੜਦਾ ਗ੍ਰੰਥ, ਨੋਟ ਕਰ ਲੋ ਵੀ ਇੱਕ ਦਿਨ ਰੋਊਗਾ। ਉਹ ਦੱਸੋ ਭਲਾ ਕਿੱਦਾਂ ਮੰਗੂ ਪਿੰਡ ਦਾ, ਜਿਹੜਾ ਪੰਚਾਇਤੀ ਕੰਮ ਹੁੰਦਾ ਰੋਕਦੇ। ਉਹੀ ਫਿਰ ਸੜਕਾਂ ਤੇ ਲਾਉਣ ਧਰਨੇ, ਝੂਠੇ ਲੀਡਰਾਂ ਦੇ ਕਹਿਣ ਤੇ ਜੋ ਤਾੜੀ ਠੋਕਦੇ। ਉਹੀ ਫਿਰ ਸੜਕਾਂ ਤੇ ਲਾਉਣ ਧਰਨੇ, ਝੂਠੇ ਲੀਡਰਾਂ ਦੇ ਕਹਿਣ ਤੇ ਜੋ ਤਾੜੀ ਠੋਕਦੇ। ਪਛਾਣ ਕਰਨੀ ਸਿੱਖੋ, ਤੁਸੀਂ ਸਿਆਣੇ ਹੋ। ਕਈ ਲੀਡਰ ਇੱਕ ਮਹੀਨੇ 'ਚ ਤਿੰਨ-ਤਿੰਨ ਪਾਰਟੀਆਂ ਬਦਲਾ ਲੈਂਦੇ ਆ ਤੇ ਲੋਕਾਂ ਨੂੰ ਮੂਰਖ ਹੀ ਸਮਝਿਆ ਲੀਡਰਾਂ ਨੇ। ਇਸ ਕਰਕੇ ਆਪਾਂ ਉਹਨਾਂ ਪਿੱਛੇ ਹੀ ਤਾੜੀਆਂ ਮਾਰਦੇ ਆ, ਬਾਅਦ 'ਚ ਧਰਨੇ ਲਾਉਣੇ ਪੈਂਦੇ ਆ ਸਾਨੂੰ। ਸੋਚ ਸਮਝ ਕੇ ਵੋਟ ਪਾਇਆ ਕਰੋ, ਧਰਮਾਂ ਜਾਤਾਂ ਇਹਨਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਹੀ।